ਤਸਵੀਰਾਂ ਦੇ ਵਿੱਚ ਜਿਹੜੀ ਤੁਸੀਂ ਨਹਿਰ ਦੇਖ ਰਹੇ ਹੋ, ਟੁੱਟੀ ਹੋਈ ਨਹਿਰ, ਇਹ ਕੋਈ ਹੋਰ ਨਹਿਰ ਨਹੀਂ, ਇਹ ਲੰਬੀ ਮਾਈਨਰ ਨਹਿਰ ਹੀ ਹੈ ਜਿਹੜੀ ਦੋ ਦਿਨ ਪਹਿਲਾਂ ਟੁੱਟੀ ਸੀ। ਵਿਭਾਗ ਨੇ ਬੰਨੀ ਤੇ ਨਾਲੋਂ ਨਾਲ ਫੇਰ ਟੁੱਟ ਗਈ। ਰਾਤ ਤੱਕ ਬੰਨੀ ਗਈ ਸੀ, ਤੜਕੇ ਸੰਦੇਹਾਂ ਫਿਰ ਟੁੱਟ ਗਈ। ਹਾਲਾਤ ਤੁਸੀਂ ਆਪ ਦੇਖ ਲਓ ਵੀ ਕਿਸਾਨਾਂ ਨੂੰ ਪਾਣੀ ਕਿਵੇਂ ਮਿਲੂਗਾ। ਜਿਹੜੀ ਨਹਿਰ ਬੰਨੀ ਗਈ ਸੀ ਉਹ ਨਾਲੋਂ ਨਾਲ ਫੇਰ ਟੁੱਟ ਗਈ, ਉਸੇ ਜਗ੍ਹਾ ਤੋਂ ਟੁੱਟ ਗਈ ਤੇ ਹੁਣ ਪਾੜ ਵੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਤਾਂ ਕਿਸਾਨਾਂ ਦਾ ਭਾਰੀ ਨੁਕਸਾਨ ਹੈ ਜਿਹੜਾ ਹੋ ਰਿਹਾ, ਉਧਰ ਟੇਲਾਂ ਵਾਲੇ ਕਿਸਾਨਾਂ ਦਾ ਵੀ ਹੋ ਰਿਹਾ, ਕਿਉਂਕਿ ਟੇਲਾਂ ਉੱਪਰ ਪਾਣੀ ਨਾ ਹੋਊਗਾ ਤਾਂ ਨਰਮੇ ਦੀ ਬਿਜਾਈ ਕਿਵੇਂ ਹੋਊਗੀ? ਤੇ ਹਾਲਾਤ ਨਹਿਰੀ ਵਿਭਾਗ ਦੇ ਤੁਸੀਂ ਆਪ ਦੇਖ ਸਕਦੇ ਹੋ ਵੀ ਇਹ ਹਾਲਾਤ ਬਣੇ ਪਏ ਆ। ਬੇਸ਼ੱਕ ਜਿਹੜੇ ਮੌਜੂਦਾ ਨੇੜਲੇ ਕਿਸਾਨ ਆ, ਬਜੀਦਪੁਰ ਦੇ ਕਿਸਾਨ ਆ, ਉਹ ਕਹਿੰਦੇ ਆ ਕਿ ਇਹਦੇ 'ਚ ਟੇਲਾਂ ਵਾਲੇ ਕਿਸਾਨਾਂ ਦਾ ਕਿਤੇ ਨਾ ਕਿਤੇ ਕਸੂਰ ਹੈ। ਉਹ ਕਹਿੰਦੇ ਸੀ ਜਲਦੀ ਬੰਨੋ, ਵੀ ਵਿਭਾਗ ਦਾ ਉੱਡਾ ਕਸੂਰ ਨਹੀਂ, ਪਰ ਵਿਭਾਗ ਇਸ ਲਈ ਜ਼ਿੰਮੇਵਾਰ ਹੈ ਕਿ ਇਹ ਚੀਜ਼ ਵਿਭਾਗ ਨੇ ਵੇਖਣੀ ਹੈ ਵੀ ਕਿਵੇਂ ਬੰਨਣੀ ਹੈ, ਪੱਕੀ ਬੰਨਣੀ ਹੈ, ਕੱਚੀ ਬੰਨਣੀ ਹੈ, ਵੀ ਦੁਬਾਰਾ ਨਾ ਟੁੱਟੇ। ਤਾਂ ਵੱਡਾ ਨੁਕਸਾਨ ਆ ਜਿਹੜਾ ਕਿਸਾਨਾਂ ਦਾ ਹੋ ਗਿਆ। ਕਿਸਾਨ ਆਗੂ ਸੁਖਮੰਦਰ ਸਿੰਘ ਬਜੀਦਪੁਰ ਭੋਮਾ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ। ਫਿਲਹਾਲ ਤੁਸੀਂ ਦੇਖ ਲਓ, ਪਾਣੀ ਦੂਰ ਦੂਰ ਤੱਕ ਜਿਹੜਾ ਨਹਿਰ ਟੁੱਟਣ ਤੋਂ ਬਾਅਦ ਉਹ ਭਰ ਗਿਆ। ਹੁਣ ਸੁਣੋ ਕਿਸਾਨ ਆਗੂ ਨੇ ਕੀ ਕਿਹਾ।
ਅੱਜ ਫੇਰ ਦਿਨ ਮੰਗਲਵਾਰ, ਤਰੀਕ ਪੰਜ, ਕੱਲ ਸੋਮਵਾਰ ਦੀ ਰਾਤ ਨੂੰ, ਕੱਲ ਸੋਮਵਾਰ ਨੂੰ ਪਾਣੀ ਛੱਡਿਆ ਲੰਬੀ ਨਹਿਰ ਦੇ ਵਿੱਚ। ਆ ਜਿਹੜਾ ਕੱਟ ਹੋਇਆ ਸੀਗਾ ਇਹ ਫੇਰ ਦੁਬਾਰਾ ਟੁੱਟਿਆ। ਇਹਦੇ 'ਚ ਨਾ ਤਾਂ ਮਹਿਕਮੇ ਦਾ ਕਸੂਰ ਹੈ, ਨਾ ਕੋਈ ਐਕਸ਼ਨ ਦਾ ਕਸੂਰ ਹੈ, ਨਾ ਕੋਈ ਸਾਡੇ ਜਿਹੜੇ ਆ ਕਿਸਾਨਾਂ ਦਾ ਫਿਰ ਦੁਬਾਰੇ ਨੁਕਸਾਨ ਹੋਇਆ ਇਹਨਾਂ ਦਾ ਕਸੂਰ ਹੈ। ਕਿਉਂਕਿ ਅਸੀਂ ਐਕਸ਼ਨ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਨਹਿਰ ਪੱਕੀ ਕਰਕੇ ਚਲਾਇਓ। ਉਹਨਾਂ ਨੇ ਸਾਰਾ ਪਲਾਨ ਬਣਾ ਲਿਆ ਸੀ ਨਹਿਰ ਪੱਕੀ ਕਰਨ ਦਾ, ਪਰ ਸਾਡੇ ਹੀ ਟੇਲਾਂ ਵਾਲੇ ਭਰਾ ਕੁਝ, ਮੈਂ ਕਿਸੇ ਕਿਸਾਨ ਭਰਾ ਦਾ ਲੀਡਰ ਦਾ ਨਾਂ ਨਹੀਂ ਲੈਂਦਾ, ਉਹਨਾਂ ਨੇ ਸਾਨੂੰ ਦਬਾਅ ਪਾ ਕੇ ਕਿਹਾ ਵੀ ਨਹਿਰ ਚਲਵਾਓ। ਅਸੀਂ ਪਹਿਲਾਂ ਬੇਨਤੀ ਕੀਤੀ ਸੀਗੀ ਵੀ ਇਹ ਨਹਿਰ ਇੱਥੇ ਕੱਚੀ ਨਹੀਂ ਚੱਲਣੀ, ਕਿਉਂਕਿ ਜਿਹੜਾ ਸਾਡਾ ਰਕਬਾ ਨਹਿਰ ਦੇ ਨਾਲੋਂ ਕਾਫੀ ਨੀਵਾਂ ਹੈ। ਤਾਂ ਦੁਬਾਰਾ ਫਿਰ ਸਾਡਾ ਨੁਕਸਾਨ ਹੋ ਗਿਆ, ਟੇਲਾਂ ਵਾਲਿਆਂ ਦਾ ਵੀ ਨੁਕਸਾਨ ਹੋ ਗਿਆ। ਅੱਜ ਨਹਿਰ ਨੇ ਪੱਕੀ ਹੋ ਜਾਣਾ ਸੀ। ਇਸ ਨੇ ਤਾਂ ਚਾਹੁੰਦੇ ਅਸੀਂ ਪੱਤਰਕਾਰ ਵੀਰਾਂ ਨੂੰ ਖਬਰਾਂ ਲਾਉਣ ਵੀ ਆਹ ਦੁਬਾਰੇ ਨਹਿਰ ਆ, ਇਹ ਮਹਿਕਮੇ ਦੀ ਅਣਗਹਿਲੀ ਨਾਲ ਨਹੀਂ ਟੁੱਟੀ, ਮਹਿਕਮਾ ਨੂੰ ਪੱਕੀ ਕਰਨਾ ਚਾਹੁੰਦਾ ਸੀ ਤੇ ਇਹਨਾਂ ਨੇ ਟੇਲਾਂ ਵਾਲੇ ਸਾਡੇ ਵੀਰਾਂ ਨੇ ਦਬਾਅ ਪਾ ਕੇ ਸਾਡੇ ਤੇ ਵੀ ਯਾਰ ਸਾਡੀ ਮਿਹਨਤ ਹੈ, ਕਿਵੇਂ ਹੈ, ਨਹਿਰ ਚਲਵਾਓ, ਅਸੀਂ ਤਾਂ ਮਰ ਗਏ। ਆ ਦੁਬਾਰੇ ਅੱਠਾਂ ਦਿਨਾਂ ਦਾ ਪ੍ਰਬੰਧ ਹੋ ਗਿਆ। ਨਹਿਰ ਹੁਣ ਜ਼ਿਆਦਾ ਟੁੱਟੂਗੀ, ਖੋਰ ਪਈ ਜਾਂਦੀ, ਉੱਤੇ ਤਾਂ ਦਰਖਤ ਪਏ ਸੀ, ਅੱਜ ਫੇਰ ਨੁਕਸਾਨ ਹੋ ਗਿਆ। ਉਸ ਦਿਨ ਵੀ ਸਾਡੇ ਸਰਪੰਚ ਮੌਕੇ ਤੇ ਸੀ, ਅੱਜ ਵੀ ਮੌਕੇ ਤੇ ਖੜੇ ਆ। ਹੁਣ ਇਹਦੇ 'ਚ ਕੋਈ ਅਸੀਂ ਕਸੂਰਵਾਰ ਨਹੀਂ, ਕੋਈ ਮਹਿਕਮਾ ਕਸੂਰਵਾਰ ਨਹੀਂ, ਇਹ ਜ਼ਿੰਮੇਵਾਰੀ ਟੇਲਾਂ ਵਾਲੇ ਕਿਸਾਨਾਂ ਦੀ ਆ। ਮੈਂ ਨਾਂ ਨਹੀਂ ਲੈਂਦਾ ਕਿਸੇ ਆਗੂ ਦਾ। ਫੋਨ ਆਏ ਆ ਸਾਨੂੰ, ਫੋਨ ਪਰ ਲਾ ਕੇ ਦਬਾਅ ਪਾਇਆ, ਮਿਹਨਤ ਕਰੋ, ਮਿਹਨਤ ਕਰਕੇ ਵੀ ਸਾਡੀ ਨਹਿਰ ਛੁਡਾਓ। ਆਹ ਖਾਮਿਆਜ਼ਾ ਭੁਗਤ ਰਹੇ ਆ। ਆਹ ਦੱਸਣਾ ਚਾਹੁੰਦੇ ਸੀ ਅਸੀਂ।